ਅਬਲਕ ਘੋੜੀ ਲਿਆਏ ਆ ਜੀ, ਭਾਰੀ ਭੂਰੀ ਫੁੱਲ ਆ, ਮੂਹਰਿਓਂ ਲੈ ਕੇ ਮਗਰ ਤਾਈਂ ਇੱਕੋ ਜਿਹੀ ਪਈ ਆ ਤੇ ਹੱਡ ਨਹੀਂ ਦੇਖ ਸਕਦਾ, ਇੰਨੀ ਭਾਰੀ ਆ ਤੇ ਤੁਰਦੀ ਤੁਰਦੀ ਬਾ ਕਮਾਲ। ਸਾਰੀ ਡਿਟੇਲ ਦਵਾਂਗੇ, ਵੀਡੀਓ ਪੂਰੀ ਦੇਖ ਲਿਓ। ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ। ਜੀ ਆਇਆਂ ਨੂੰ। ਉਮੀਦ ਆ ਸਾਰੇ ਭਰਾ ਤੰਦਰੁਸਤ ਹੋਣ ਤੇ ਸਾਰਿਆਂ ਦੇ ਜਾਨਵਰ ਵੀ ਤੰਦਰੁਸਤ ਹੋਣਗੇ। ਤੇ ਦੋਸਤੋ ਰੋਜ਼ ਦੀ ਤਰ੍ਹਾਂ ਅੱਜ ਫੇਰ ਇੱਕ ਨਵੀਂ ਸੁਬਾਹ ਦੀ ਸ਼ੁਰੂਆਤ ਨਵੇਂ ਜਾਨਵਰ ਦੀ ਵੀਡੀਓ ਨਾਲ ਹੁੰਦੀ ਆ ਤੇ ਡਿਟੇਲ ਦਵਾਂ ਇਹ ਸਾਰੀ। ਘੋੜੀ ਬਹੁਤ ਚੰਗੀ ਆ, ਉਹ ਤਾਂ ਤੁਹਾਡੀਆਂ ਅੱਖਾਂ ਦੇ ਜਦੋਂ ਸਾਹਮਣੇ ਆ ਗਈ ਤੁਸੀਂ ਆਪ ਹੀ ਦੇਖ ਲਈ, ਕਿਉਂ ਜਿਹੜੀ ਬਾਡੀ ਬਣਾਵਟ ਆ ਤੇ ਪਲੀ ਪੁਲੀ ਬਹੁਤ ਜ਼ਿਆਦਾ ਤਿਆਰ ਆ ਘੋੜੀ, ਸੋਹਣੀ ਲੱਗੇ। ਮੰਨ ਲਓ ਘਰੇ ਆ ਜਿਹੜਾ ਵੀ ਬੰਦਾ ਆਉਂਦਾ ਨਾ, ਅਗਲਾ ਕਹਿੰਦਾ ਬਾਈ ਘਰੇ ਖੜੀ ਸੋਹਣੀ ਲੱਗੇ, ਤਾਂ ਦੋਸਤੋ ਆਹ ਉਹ ਘੋੜੀ ਆ ਜਿਹੜੀ ਘਰੇ ਸੋਹਣੀ ਵੀ ਲੱਗੂ ਖੜੀ। ਬਾਕੀ ਭਾਰੀ ਭੂਰੀ ਫੁੱਲ ਆ ਤੇ ਰੇਟ ਤਾਂ ਜਮਾਂ ਹੀ ਜਿਵੇਂ ਆਪਾਂ ਮੂਹਰੇ ਥੰਬਨੇਲ 'ਚ ਹੀ ਲਿਖਤਾ ਸੀ, ਫੁੱਲ ਭਾਰੀ ਘੋੜੀ ਆ ਤੇ ਰੇਟ ਜਮਾਂ ਹੌਲਾ। ਤੇ ਬਾਕੀ ਚਾਰੇ ਪਾਸੇ ਇੱਕ ਵਾਰ ਤਸੱਲੀ ਨਾਲ ਦੇਖ ਲਿਓ, ਡਿਟੇਲ ਸਾਰੀ ਦਵਾਂਗੇ ਸਾਰੀ ਵੀਡੀਓ ਦੇ ਵਿੱਚ ਹੀ ਤੁਹਾਨੂੰ, ਜਿੰਨੀ ਇਹਦੀ ਡਿਟੇਲ ਖਾਲੀ ਗੱਭਣ ਸਾਰਾ ਦੱਸ ਦੇਣਾ। ਤੇ ਹਾਈਟ ਹੂਈਟ ਬਾਰੇ, ਬਾਲ ਭੌਰੀਆਂ ਦਾ ਸਾਰਾ ਤੁਹਾਨੂੰ ਕਲੀਅਰ ਕਰਾਂਗੇ। ਬਸ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ, ਚੈਨਲ ਸਬਸਕ੍ਰਾਈਬ ਕਰ ਲਿਓ, ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਿਓ ਤੇ ਕਮੈਂਟਾਂ 'ਚ ਆਪਦੇ ਸੋਹਣੇ ਸੋਹਣੇ ਵਿਚਾਰ ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ ਘੋੜੀ। ਤੇ ਬਾਕੀ ਆਜੋ ਕਰਦੇ ਹਾਂ ਆਪਾਂ ਵੀਡੀਓ ਨੂੰ ਸ਼ੁਰੂ, ਦਿੰਦੇ ਹਾਂ ਡਿਟੇਲ। ਦੋਸਤੋ ਜਿਵੇਂ ਰੰਗ ਤਾਂ ਤੁਸੀਂ ਦੇਖ ਹੀ ਲਿਆ, ਇਹ ਮਾਰਵਾੜੀ ਅਬਲੱਖ ਘੋੜੀ ਹੈ ਜੀ, ਕਾਲਾ ਤੇ ਚਿੱਟੇ ਡੱਬ ਇਹਦੇ ਮੱਥੇ ਫੁੱਲ ਆ ਦੋਸਤੋ, ਤੇ ਜਿਹੜੇ ਡੱਬ ਆ ਪਿੰਡੇ ਦੇ ਉੱਤੇ ਉਹ ਤੁਸੀਂ ਆਪ ਦੇਖ ਸਕਦੇ ਹੋ। ਬਹੁਤ ਸੋਹਣਾ ਜਿਹੜਾ ਕਲਰ ਫਰੇਮ ਆ ਨਾ, ਬਹੁਤ ਜ਼ਿਆਦਾ ਸੋਹਣਾ ਤੇ ਰੰਗ ਬਹੁਤ ਜ਼ਿਆਦਾ ਜੱਚਦਾ। ਅੱਜ ਕੱਲ੍ਹ ਡਿਮਾਂਡ ਵੀ ਆ ਰਹੀ ਆ ਕਾਲੇ ਚਿੱਟੇ ਘੋੜੀ ਦੀ ਹੈ ਨਾ, ਅਬਲੱਖ ਦੀ। ਤੇ ਬਾਕੀ ਭਾਰੀ ਭੂਰੀ ਬਹੁਤ ਜ਼ਿਆਦਾ ਚੰਗੀ ਆ। ਹਾਈਟ ਦੀ ਆਪਾਂ ਸਭ ਤੋਂ ਪਹਿਲਾਂ ਹਾਈਟ ਦੀ ਗੱਲ ਕਰੀਏ ਤਾਂ ਦੋਸਤੋ ਸੱਠ ਕੁ ਇੰਚ ਇਸ ਦੀ ਹਾਈਟ ਆ। ਹਾਈਟ ਦੇ ਨਾਲ ਨਾਲ ਜਿਹੜੀਆਂ ਹਨ ਬਣਾਵਟਾਂ ਸਨੱਖਪੁਰਾਂ ਉਹ ਵੀ ਬਹੁਤ ਜ਼ਿਆਦਾ ਸੋਹਣਾ। ਪਹਿਲਾਂ ਤਾਂ ਸੁੰਬ ਚੈੱਕ ਕਰ ਲਿਓ, ਸੁੰਬ ਦੇ ਸਾਈਜ਼ ਸੂਈਜ਼ ਸੋਹਣਾ ਜੀ। ਤੇ ਇਹ ਉਹ ਭਰਾ ਆਹ ਘੋੜੀ ਦੇਖ ਸਕਦੇ ਜਿਨ੍ਹਾਂ ਨੇ ਮਾਰਵਾੜੀ ਤੇ ਬਰੀਡਿੰਗ ਕਰਨੀ ਹੈ, ਮਾਰਵਾੜੀ ਬੱਚੇ ਦੇਣ ਵਾਲੀ ਘੋੜੀ ਮਾਰਵਾੜੀ ਦੇ ਸਕਦੇ, ਚੰਗੇ ਮਾਰਵਾੜੀ ਘੋੜੇ ਤੋਂ ਭਰਾ ਕੇ ਤਾਂ ਚੰਗੇ ਬੱਚੇ ਦੇ ਸਕਦੇ। ਸਾਢੇ ਚਾਰ ਸਾਲ ਦੋਸਤੋ ਇਸ ਦੀ ਉਮਰ ਆ ਤੇ ਲੈਂਥ ਲੁੰਥ ਦੀ ਸੋਹਣੀ ਆ, ਪਿੱਠ ਪੁੜਾ ਬਹੁਤ ਜ਼ਿਆਦਾ ਸੋਹਣਾ। ਜਿਹੋ ਜਿਹਾ ਤੁਸੀਂ ਭਾਲਦੇ ਹੁੰਦੇ ਆ ਨਾ, ਉਹ ਜਿਹਾ ਪਿੱਠ ਪੁੜੇ ਦੀ ਘੋੜੀ ਆ। ਇੰਨੀ ਭਾਰੀ ਘੋੜੀ, ਪਹਿਲੀ ਗੱਲ ਤਾਂ ਮਾਲਕ ਦਾ ਉਹਦਾ ਉਹਨੂੰ ਸਲੂਟ ਆ ਜਿਹਨੇ ਸਾਂਭੀ ਆ ਘੋੜੀ, ਕਿਉਂਕਿ ਆਪਾਂ ਵੀ ਜਾਨਵਰ ਰੱਖਦੇ ਸਾਰੇ ਵੀਰ, ਹਜ਼ਾਰਾਂ 'ਚੋਂ ਇੱਕ ਅੱਧਾ ਜਾਨਵਰ ਹੀ ਆ ਜਿਹੜਾ ਇੰਨਾ ਜ਼ਿਆਦਾ ਪਲਦਾ। ਪਤਾ ਨਹੀਂ ਇਹੋ ਜਿਹਾ ਕੀ ਪਾਇਆ ਬਾਈ ਨੇ ਜਿਹੜੀ ਘੋੜੀ ਦੇ ਉੱਤੇ ਖਾਲੀ ਪੈਂਦੀ ਹੈ ਜੀ, ਘੋੜਿਆਂ ਨਾਲੋਂ ਵੀ ਜ਼ਿਆਦਾ ਤਿਆਰ ਆ ਘੋੜੀ। ਹਿੱਕ ਹੁੱਕ ਪਿੱਠ ਪੁੜਾ ਐਨ ਪੂਰਾ ਸਿਰੇ ਵਾਲੀ ਚੀਜ਼ ਬਣਾਈ ਪਈ ਆ। ਤੇ ਸੱਠ ਕੁ ਇੰਚ ਇਸ ਦੀ ਹਾਈਟ ਆ ਦੋਸਤੋ, ਬਾਲ ਭੌਰੀਆਂ ਦੀ ਸਾਫ਼ ਆ, ਗਰਦਨ ਗੁਰਦਨ ਬਹੁਤ ਜ਼ਿਆਦਾ ਚੰਗੀ। ਗਰਦਨ ਦੇਖਿਓ ਤੁਸੀਂ ਜਦੋਂ ਖੜੀ ਦੀ, ਇੱਕ ਮੈਂ ਕਲਿੱਪ ਜੀ ਲਾਊਂ ਅੱਗੇ ਜਾ ਕੇ, ਉਹ 'ਚ ਤੁਹਾਨੂੰ ਸਾਰਾ ਜਿਹੜਾ ਗਰਦਨ ਦਾ ਫਰੇਮ ਆ ਉਹ ਪੂਰਾ ਚੰਗੀ ਤਰ੍ਹਾਂ ਤੁਹਾਨੂੰ ਦਿਖ ਜੂ।
ਕੁੰਡ ਜਿਵੇਂ ਉੱਪ ਹੇਠੋਂ ਮੋਟੀ ਤੇ ਉੱਪਰੋਂ ਜਾ ਕੇ ਪਤਲੀ ਹੋਣ ਦੇ ਨਾਲ ਨਾਲ ਜਿਹੜਾ ਕੁੰਡ ਆ ਉਹ ਬਹੁਤ ਸੋਹਣਾ। ਦੇਖਿਓ ਆ ਹੁਣ ਤੁਸੀਂ ਗਰਦਨ ਇਹਦੀ ਚੰਗੀ ਤਰ੍ਹਾਂ ਦੇਖ ਸਕਦੇ ਜੀ। ਤੇ ਸਾਊ ਮੇਨ ਗੱਲ ਆ ਜਿਹੜੀ ਸਾਊ ਠੰਡੀ ਆ, ਸਵਾਰੀ ਦੀ ਪਾਸ ਆ, ਤੋਰਾ ਤੂਰਾ ਵੀ ਬਹੁਤ ਜ਼ਿਆਦਾ ਚੰਗਾ ਘੋੜੀ 'ਚ। ਉਹ ਤੁਸੀਂ ਆਪ ਆ ਕੇ ਫਾਰਮ 'ਤੇ ਜਦੋਂ ਦੇਖਣਾ ਹੈ ਆਪਦੀ ਤਸੱਲੀ ਕਰਕੇ ਉੱਤੇ ਬਹਿ ਕੇ ਦੇਖਿਓ। ਤੇ ਖੜਨੀ ਖੁੜਨੀ ਦੀ ਕੰਨ ਕੰਡੀਸ਼ਨ ਵੀ ਬਹੁਤ ਸੋਹਣੀ, ਕੰਨ ਬਹੁਤ ਜ਼ਿਆਦਾ ਚੰਗਾ ਲੱਗਿਆ ਦੋਸਤੋ, ਕੁੰਡੀ ਵਾਲਾ ਕੰਨ, ਕੋਈ ਓਵਰਲੈਪਿੰਗ ਨਹੀਂ, ਕੋਈ ਦੂਰ ਨਹੀਂ ਰੱਖ ਕੇ ਖੁੱਲ੍ਹਾ ਕੰਨ ਨਹੀਂ ਆਪਾਂ ਕਹਿ ਸਕਦੇ। ਚੰਗੀ ਆ ਜਿੰਨੀ ਓਵਰਆਲ ਆ, ਬਾਕੀ ਤੁਹਾਨੂੰ ਜ਼ਿਆਦਾ ਪਤਾ, ਤੁਸੀਂ ਆਪਦੇ ਕਮੈਂਟਾਂ 'ਚ ਵਿਚਾਰ ਦੇ ਕੇ ਦੱਸ ਦੇਣਾ ਕਿੰਨੀ ਚੰਗੀ ਆ। ਮੇਰੇ ਲਈ ਤਾਂ ਇਹ ਹੀਰਾ ਹੈ ਨਾ। ਅਤੇ ਬਾਕੀ ਦੋਸਤੋ ਹੁਣ ਆਪਾਂ ਗੱਭਣ ਖਾਲੀ ਦੀ ਗੱਲ ਕਰੀਏ ਤਾਂ ਦੋਸਤੋ ਮੌਕੇ 'ਤੇ ਘੋੜੀ ਖਾਲੀ ਹੈ ਜੀ। ਤੁਸੀਂ ਆਪਦੇ ਮਨਪਸੰਦ ਦੇ ਘੋੜੇ ਛੱਡ ਕੇ ਬਰੀਡਿੰਗ ਕਰਾ ਸਕਦੇ ਆ ਅਤੇ ਅੰਦਰ ਦੀ ਸਾਫ਼ ਆ, ਤੁਸੀਂ ਜਿਹੜੇ ਮਰਜ਼ੀ ਡਾਕਟਰ ਨੂੰ ਲਿਆ ਕੇ ਆਪਦੀ ਅੰਦਰ ਦੀ ਵੀ ਚੈੱਕ ਕਰਾ ਸਕਦੇ ਹੋ। ਸੋ ਡਿਟੇਲ ਜਿੰਨੀ ਦੇਣ ਵਾਲੀ ਸੀ ਉਹ ਮੈਂ ਦੇਤੀ। ਹਾਈਟ ਦੱਸਦੀ ਤਾਂ ਸੱਠ ਕੁ ਇੰਚ, ਬਾਲ ਭੌਰੀਆਂ ਦੀ ਸਾਫ਼ ਆ, ਸਾਢੇ ਚਾਰ ਸਾਲ ਇਸ ਦੀ ਉਮਰ ਆ, ਹੱਥਾਂ ਪੈਰਾਂ ਦੀ ਅੰਦਰ ਦੀ ਸਾਫ਼ ਆ, ਖਾਲੀ ਆ ਦੋਸਤੋ ਘੋੜੀ ਅਤੇ ਰੇਂਜ ਜਾਇਜ਼ ਆ। ਜਿਹੜੇ ਹਿਸਾਬ ਨਾਲ ਘੋੜੀ ਦੀ ਬਾਡੀ ਬਣਾਵਟ ਆ, ਬਰੀਕੀਆਂ, ਕਲਰ ਫਰੇਮ, ਜ਼ਿਆਦਾ ਮੁੱਲ ਨਹੀਂ, ਜਾਇਜ਼ ਰੇਟ, ਜੈਨੂਅਨ ਪ੍ਰਾਈਜ਼ ਆ ਜੀ। ਲੱਖੋਂ ਤੋਂ ਉੱਪਰ ਆ, ਆਪਾਂ ਇੰਨਾ ਕੁ ਆਈਡੀਆ ਦੇ ਦਿੰਦੇ ਅਤੇ ਦੋ ਲੱਖ ਤੋਂ ਥੱਲੇ ਆ। ਆਈਡੀਆ ਹੁਣ ਖਰੀਦਣ ਵਾਲੇ ਨੂੰ ਫੋਨ ਲਾਉਣਾ ਸੌਖਾ ਹੋ ਜੂ, ਭਰਾ ਕਹਿੰਦੇ ਹੁੰਦੇ ਬਾਈ ਆਈਡੀਆ ਦੇ ਦਿਓ, ਤਾਂ ਦੋਸਤੋ ਆਪਾਂ ਆਈਡੀਆ ਵੀ ਦੇਤਾ ਤੁਹਾਨੂੰ। ਅਤੇ ਨੰਬਰ ਕਰ ਲਿਓ ਨੋਟ ਅਠਾਨਵੇਂ ਸੱਤ ਸੌ ਬਾਈ, ਅਠਾਨਵੇਂ ਨੌ ਸੌ ਸੱਠ, ਅਠਾਨਵੇਂ ਪੰਜ ਸੌ ਪਚਵੰਜਾ ਅਤੇ ਉਨਾਨਵੇਂ ਜ਼ੀਰੋ ਸਤਾਰਾਂ। ਵੀਡੀਓ ਨੂੰ ਕਮੈਂਟਾਂ 'ਚ ਜ਼ਰੂਰ ਦੱਸੋ ਅਤੇ ਨੰਬਰ ਵੀ ਚੱਲ ਪਏ ਉੱਪਰ। ਜੇ ਇਸ ਦੀ ਫੋਟੋ ਵੀਡੀਓ ਚਾਹੀਦੀ ਹੋਈ ਤਾਂ WhatsApp 'ਤੇ ਮੰਗਾ ਲਿਓ, ਮੈਂ ਟਰਾਈ ਕਰੂੰ ਆਪਣੇ Facebook page 'ਤੇ ਵੀ ਅਪਲੋਡ ਕਰਨ ਦੀ। ਸੋ ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਬਹੁਤ ਬਹੁਤ ਧੰਨਵਾਦ ਦੋਸਤੋ।